Sarbjit sangrurvi ਦਾ ਗੀਤ। ਨਜ਼ਰ ਮੇਰੀ ਰਾਹ ਤੱਕਦੀ ਰਹਿੰਦੀ, ਨਜ਼ਰ ਮੇਰੀ ਰਾਹ ਤੱਕਦੀ ਰਹਿੰਦੀ, ਕਦ ਆਊ ਹੱਥਾਂ ਤੇ ਲਾ ਮਹਿੰਦੀ। ਨਜ਼ਰ ਭਾਲੇ ਨਿਤ ਕੋਈ ਹਮਸਾਇਆ, ਨਿਤ ਉਹੀ ਹਮਸਾਇਆ, ਨਾ ਕੋਈ ਇਸ ਦੇ ਵਿਹੜੇ ਆਇਆ। ਕਿਸੇ ਨਾ ਦਿਲ ਦਾ ਬਾਰ ਖੜਕਾਇਆ, ਨਾ ਕੋਈ ਇਸ ਦੇ ਵਿਹੜੇ ਆਇਆ। ਕਿਸੇ ਨਾ ਦਿਲ ਦਾ ਗੇਟ ਖੜਕਾਇਆ, ਨਾ ਕੋਈ ਇਸ ਦੇ ਵਿਹੜੇ ਆਇਆ। ਮਿਲਣ ਲਈ ਆਏ, ਚਾਹੇ ਦੇਵੇ ਦੁੱਖ, ਆ ਕੇ ਦੋ ਪਲ ਤਾਂ ਦਿਖਾਏ ਹਸਮੁਖ। ਉਸ ਲਈ ਦਿਲ ਦਾ ਵਿਹੜਾ ਸਜਾਇਆ, ਨਾ ਕੋਈ ਇਸ ਦੇ ਵਿਹੜੇ ਆਇਆ।